ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar। ਤੇ ਵੇਖੋ ਅੱਜ ਸਾਨੂੰ ਰੋਟੀ ਮਿਲੀ, ਇੱਧਰ ਦੇਖੋ ਰੋਟੀ ਮਿਲੀ ਸਾਨੂੰ। ਏਦਾਂ ਖਾ ਖੂ ਲਈਦੀ ਆ ਕਿ ਜਦੋਂ ਨਾ ਗੁਜ਼ਾਰਾ ਹੋਵੇ ਮੰਗ ਮੁੰਗ ਕੇ ਖਾ ਲਈਦੀ ਆ। ਭਾਜੀ ਗਰੀਬ ਬੰਦੇ ਕੀ ਕਰੀਏ। ਆ ਜਾਓ ਮੰਮੀ, ਆ ਰੋਟੀ ਨਾ ਗਵਾ ਲਿਓ ਚੰਗਾ। ਇਹ ਨਾ ਵੀ ਟਿਫਨ ਖੋ ਕੇ ਲੈ ਜੇ ਆਪਣੇ ਕੋਲੋਂ ਕੋਈ।
ਚੋਰ ਨਾ ਲੈ ਜੇ।
ਆਹੋ, ਆ ਜੇ ਆਪਣੀ ਭੂਆ ਦਾ ਮੁੰਡਾ ਸਰਬਜੀਤ ਸਿੰਘ, ਸਰਬਜੀਤ ਸਿੰਘ ਖਹਿਰਾ। ਲਓ ਜੀ, ਅਸੀਂ ਮੰਗ ਅਸੀਂ ਮੰਗ ਮੰਗ ਤੰਗ ਕੇ ਸਾਰਦੇ ਹੁੰਦੇ ਆ ਤੇ ਅਸੀਂ ਹੁਣ ਸਕੂਟਰੀ ਲੈ ਕੇ ਚੱਲੇ ਆ। ਲੈ ਲਓ ਭਾਈ, ਸਕੂਟਰੀ ਲੈ ਲਓ। ਨਹੀਂ ਬਸ ਅਸੀਂ ਮੰਗ ਲਿਆਂਦੀ ਆ ਰੋਟੀ। ਹਾਂ, ਆਹ ਵੇਖੋ। ਨਹੀਂ ਬਸ ਬਸ ਵੇਖ ਲਓ, ਸਾਨੂੰ ਸਾਰੇ ਕਿਤੋਂ ਰੋਟੀ ਰੂਟੀ ਹੈ, ਇਧਰੋਂ ਵੀ ਰੋਟੀ ਮਿਲ ਗਈ, ਇਧਰੋਂ ਵੀ ਕਹਿੰਦਾ ਵੀ ਖਾ ਲਓ ਖਾ ਲਓ ਆਜੋ। ਇਹ ਸਭ ਇਹੋ ਹੀ ਖੱਟਿਆ ਅਸੀਂ, ਅਸੀਂ ਬੋਲ ਬਾਣੀ ਖੱਟੀ ਆ ਤੇ ਸਾਨੂੰ ਰੋਟੀ ਆਪੇ ਮਿਲ ਜਾਂਦੀ।
ਜ਼ਬਾਨ ਦਾ ਹੀ ਮੁੱਲ ਆ।
ਜ਼ਬਾਨ ਦਾ ਮੁੱਲ ਆ। ਚਲੋ ਚਲੀਏ। ਵੇਖ ਲਓ ਸਕੂਟਰੀ ਵੀ, ਸਕੂਟਰੀ ਵੀ ਮਿਲ ਗਈ ਸਾਨੂੰ।
ਚੱਲ ਪਏ।
ਆਹ ਫੜਿਓ, ਅਸੀਂ ਹੁਣ ਚੱਲੇ ਆ ਬਾਜ਼ਾਰ। ਚਲੋ ਚੱਲੀਏ। ਓਕੇ ਬਾਏ, ਅਸੀਂ ਆਏ ਬਾਜ਼ਾਰੋਂ। ਲਓ, ਜਦੋਂ ਵੀ ਅਸੀਂ ਬਾਜ਼ਾਰ ਜਾਣਾ ਹੋਵੇ ਜਾਂ ਕਿਤੇ ਵੀ ਜਾਣਾ ਹੋਵੇ, ਅਸੀਂ ਪਹਿਲੋਂ ਆਹ ਵੀਰ ਨੂੰ ਮਿਲ ਕੇ ਜਾਈਦਾ ਵਾ ਤੇ ਸਾਡੇ ਸ਼ੁਭ ਸ਼ੁਭ ਕੰਮ ਹੋ ਜਾਂਦੇ ਆ। ਪਰ ਇਹ ਵੀਰ ਦਾ ਹੱਥ ਹਮੇਸ਼ਾ ਟਾਈਟ ਹੀ ਰਹਿੰਦਾ ਵਾ, ਅੱਜ ਵੀ ਟਾਈਟ ਹੀ ਆ। ਲਓ ਜੀ, ਮੈਂ ਤੇ ਮੇਰਾ ਭੂਆ ਦਾ ਮੁੰਡਾ ਅਸੀਂ ਆ ਗਏ ਆ ਸਾਡੇ ਯਾਦਗਾਰੀ ਸਕੂਲ 'ਚ। ਇੱਥੇ ਅਸੀਂ ਪੜ੍ਹਦੇ ਰਹੇ ਆ ਤੇ ਬਹੁਤ ਵਧੀਆ ਮਾਹੌਲ ਯਾਰ ਇੱਥੋਂ ਦਾ ਨਾ। ਆਹ ਮੈਡਮ ਵੀ ਮਿਲੇ ਸਾਨੂੰ, ਕਸ਼ਮੀਰ ਕੌਰ ਮੈਡਮ। ਤੇ ਵੇਖੋ ਵੀ ਸਕੂਲ ਦਾ ਮਾਹੌਲ। ਬੱਚੇ ਅੱਜ ਮੈਂ ਆਪਦੇ ਅੱਖੀਂ ਵੇਖੇ ਆ ਤੇ ਬੱਚੇ ਗਿਣਤੀ ਦੇ ਬੱਚੇ ਰਹਿ ਗਏ ਇੱਥੇ। ਬੱਚਿਆਂ ਦੀ ਗਿਣਤੀ ਪਤਾ ਕਿੰਨੀ ਸੀ? ਹੈਰਾਨ ਹੈਰਾਨ ਹੀ ਕਰਤਾ ਉਹਨਾਂ ਨੇ। ਬੱਚਿਆਂ ਦੀ ਗਿਣਤੀ ਹੈਗੀ ਸੀ ਸਾਰੀ ਤੀਹ ਤੋਂ ਪੈਂਤੀ ਬੱਚੇ ਬਸ, ਉਹ ਵੀ ਖਾਲਸਾ ਸਕੂਲ ਦੇ ਵਿੱਚ। ਤੇ ਤੁਹਾਨੂੰ ਪਤਾ ਆਹ ਕਮਰੇ ਦੇ ਵਿੱਚ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਵਾ। ਵੇਖੋ ਕਿੱਡਾ ਵਧੀਆ ਮਾਹੌਲ ਯਾਰ ਸਕੂਲ ਦਾ ਨਾ। ਤੂੰ ਪਛਾਣਦਾ ਨਹੀਂ ਸਾਨੂੰ?
ਇਹ ਇੱਥੇ ਚੌਂਕੀਦਾਰ ਵੀਰ, ਮੂੰਹ ਬੋਲ ਨਹੀਂ ਸਕਦਾ, ਉਤਰਾ ਵਧੀਆ ਬੰਦਾ।
ਅੱਛਾ ਅੱਛਾ ਅੱਛਾ।
ਇੱਥੇ ਪੜ੍ਹਦੇ ਰਹੇ ਸੀ ਸਰਬਜੀਤ।
ਤੁਹਾਡੀ ਕਲਾਸ ਕਿਹੜੀ ਸੀ?
ਸਾਡੀ ਕਲਾਸਾਂ ਦੇ ਵਾਧੂ ਸੀ, ਜਿਸ ਤਰ੍ਹਾਂ ਹੁਣ ਆਹ ਜਿਹੜੀਆਂ ਪੌੜੀਆਂ ਚੜ੍ਹ ਕੇ ਨਾ ਤਾਂ, ਆਹੋ ਆਹ ਜਿਹੜੀਆਂ ਪੌੜੀਆਂ ਚੜ੍ਹ ਕੇ ਤਾਂ ਸੀ।
ਆ ਗਿਆ। ਆਹੋ।
ਤੇ ਇਧਰਲੇ ਪਾਸਿਓਂ ਯਾਰਾਂ ਬੇਲੀਆਂ ਦੀਆਂ ਕਲਾਸਾਂ ਉਹ ਜਿਹੜੀਆਂ ਵੀ ਹੈਗੀਆਂ ਸੀ, ਉਹ ਉੱਥੇ ਘੁੰਮਣ ਘੁੰਮਣ ਚੱਲ ਜਾਈਦਾ ਸੀ। ਬੜਾ ਵਧੀਆ ਮਾਹੌਲ ਸੀ ਗੁਰੂਆ। ਆ ਜਾ ਕਿਸੇ ਕਲਾਸ ਕਲੂਸ ਚ ਜਾਂਦੇ ਆ।
ਇੱਥੇ ਚੱਲੀਏ।
ਹੂੰ ਲੋ ਜੀ, ਤੁਹਾਨੂੰ ਅੱਜ ਸਕੂਲ ਦਾ ਵਲੌਗ ਦਿਖਾਉਂਦੇ ਆ ਬਣਾ ਕੇ। ਆਪਾਂ ਨੂੰ ਪਰਮਿਸ਼ਨ ਮਿਲ ਚੁੱਕੀ ਆ, ਕਹਿੰਦੇ ਜਾਓ ਜਿੱਥੇ ਮਰਜ਼ੀ ਬਣਾ ਕੇ ਲਿਆਓ ਵੀਡੀਓ। ਤੇ ਹੁਣ ਚਲੋ ਸਾਡੇ ਨਾਲ, ਤੁਹਾਨੂੰ ਪੁਰਾਣਾ ਯਾਦ ਸਕੂਲ ਦੀ ਦਿਖਾਉਂਦੇ ਤੁਹਾਨੂੰ। ਆਹ ਜੇ ਪੌੜੀਆਂ ਸਾਰਿਆਂ ਨੇ ਵੇਖੀਆਂ, ਪਰ ਆਹ ਹੁਣ ਪੌੜੀਆਂ ਦਾ ਮੰਦਾ ਹਾਲ ਹੋਇਆ ਪਿਆ ਵੇਖੋ। ਤਰੇੜਾਂ ਆ ਗਈਆਂ ਜਿੱਥੇ ਆਪਾਂ ਨਿੱਕੇ ਹੁੰਦੇ ਹੱਥ ਰੱਖ ਰੱਖ ਕੇ ਲੰਘਦੇ ਰਹੇ ਇੱਥੋਂ। ਆਹ ਹਾਲ ਦੇ ਲਾਗੇ ਸਾਡੀ ਕਲਾਸ ਹੁੰਦੀ ਹੁੰਦੀ ਸੀ। ਜਿਹੜੇ ਜਿਹੜੇ ਮੇਰੇ ਵੀਰ ਵੇਖਣ ਦੇ ਆ ਉਹ ਵੇਖ ਸਕਦੇ ਆ ਕਿ ਆਹ ਕਲਾਸ ਦੇ ਵਿੱਚ ਲਾਸਟ ਤੇ ਇੱਥੇ ਇੱਥੇ ਸਾਡਾ ਪ੍ਰੋਪਰ ਕਬਜ਼ਾ ਹੁੰਦਾ ਹੁੰਦਾ ਸੀ ਪਵਨ ਢਿੱਲੋਂ ਹੋਣਾ ਦਾ ਤੇ ਹਰਨੇਕ ਗਿੱਲ ਹੋਣਾ ਦਾ, ਵੀਰ ਹੋਣਾ ਦਾ। ਆਹ ਸਾਡੀ ਮਗਰਲੇ ਪਾਸੇ ਗਰਾਊਂਡ ਆ ਗਈ ਜੇ। ਮਗਰ ਜਿਹੜੇ ਕੁਆਟਰ ਹੁੰਦੇ ਹੁੰਦੇ ਸੀ ਨਾ, ਉਹ ਢਾਹ ਤੇ ਆ ਸਾਰੇ। ਸਰਬਜੀਤ ਇੱਥੇ ਪੜ੍ਹਦੇ ਰਹੇ ਸੀ।
ਆਹ ਕਲਾਸ ਤੁਹਾਡੀ?
ਆਹੋ। ਯਾਰ ਦਿਲ ਨੂੰ ਨਾ, ਦਿਲ ਹਜੇ ਵੀ ਉਸ ਤਰ੍ਹਾਂ ਵੱਜਣ ਡਿਆ ਵੀ ਜਿਸ ਤਰ੍ਹਾਂ ਮੈਂ ਅੱਜ ਸਕੂਲੇ ਆਇਆ ਨਾ।
ਆਹੋ।
ਸਹੀ ਗੱਲ ਆ, ਬੜੀ ਬੜੀ ਯਾਦ ਆਉਂਦੀ ਮਿੱਤਰੋ ਤੁਹਾਡੀ।
ਉਹ ਤੁਹਾਡੀ ਤੁਹਾਡੀ ਅਖੀਰਲੀ ਕਲਾਸ ਕਿਹੜੀ ਸੀ?
ਜਗ੍ਹਾ ਉਹੀ ਆ, ਬਸ ਯਾਰ ਨਹੀਂ ਰਹਿ ਗਏ ਹੋਣਾ ਨਾ। ਵੇਖੋ ਵੀ ਮਿੱਤਰੋ ਸਕੂਲ ਆਪਣਾ ਕਿੱਡਾ ਘੈਂਟ ਜੇ ਹੈ। ਇੱਥੇ ਜਿਸ ਤਰ੍ਹਾਂ ਹਾਲ ਸੀ, ਕੋਈ ਪ੍ਰੋਗਰਾਮ ਜਿਸ ਤਰ੍ਹਾਂ ਜਦੋਂ ਵੱਡਾ ਕਰਨਾ ਹੁੰਦਾ ਸੀ ਨਾ, ਜਦੋਂ ਕਲਾਸਾਂ ਸਾਰੀਆਂ ਕੰਬਾਈਨ ਕਰਕੇ, ਤੇ ਇੱਥੇ ਫਿਰ ਦਿਖਾਉਂਦੇ ਹੁੰਦੇ ਸੀ ਵੇਲਾ। ਉਦੋਂ ਉਹ ਜਿਹੜਾ ਨਾ ਸਟੇਜ, ਜਿਸ ਤਰ੍ਹਾਂ ਉਹ ਬੈਂਚ, ਉੱਥੋਂ ਟੀਚਰ ਬੋਲਦੇ ਹੁੰਦੇ ਸੀ ਤੇ ਲਾਸਟ ਤੱਕ ਭਰਿਆ ਹੁੰਦਾ ਹੁੰਦਾ ਸੀ। ਤੇ ਹੁਣ ਵੇਲਾ ਇੰਨੀ ਜਗ੍ਹਾ ਬਿਲਕੁਲ ਖਾਲੀ ਛੱਡਤੀ। ਕਿਉਂ? ਕਿਉਂਕਿ ਬੱਚੇ ਥੋੜ੍ਹੇ ਰਹਿ ਗਏ ਆ। ਤੇ ਇਹਨਾਂ ਤੇ ਵੀ ਸਾਰਿਆਂ ਤੇ ਘੱਟਾ ਪਿਆ ਮੇਰੇ ਖਿਆਲ ਨਾਲ, ਇਹ ਵੀ ਮੁਸ਼ਕਲ ਹੀ ਆ ਜੇ ਚੱਲਦੇ ਹੋਣ ਤੇ। ਉੱਤੇ ਮਹਾਰਾਜ ਦਾ ਸਰੂਪ ਰੱਖਦੇ ਹੁੰਦੇ ਸੀ, ਹੁਣ ਪਤਾ ਨਹੀਂ ਕਿੱਥੇ ਰੱਖਣ ਦੇ ਆ, ਉਦੋਂ ਇੱਥੇ ਰੱਖਦੇ ਹੁੰਦੇ ਹੁੰਦੇ ਸੀ।
ਅੱਛਾ।
ਹੂੰ ਹਾਂ, ਆਹ ਸੈਕਿੰਡ ਫਲੋਰ ਆ।
ਹੁਣ ਦੇ ਵੀ ਇੱਥੇ ਬੱਚੇ ਨਹੀਂ ਆਉਂਦੇ ਮੇਰੇ ਹਿਸਾਬ ਨਾਲ, ਘੱਟ ਘੱਟ।
ਹੁਣ ਤੇ ਗੁਰੂਆ ਬੱਚੇ ਬੜੇ ਘਟ ਗਏ ਆ। ਆਵੇ ਆ ਜਿਸ ਤਰ੍ਹਾਂ ਆਵੇ ਉੱਤੇ ਇੱਕ ਹੋਰ ਫਲੋਰ ਆ। ਗੁਰੂਆ ਬੜੀਆਂ ਯਾਦਾਂ ਯਾਰ ਸਕੂਲੇ ਆ ਵੇਲਾ। ਹੁਣ ਸਾਨੂੰ ਜਿਸ ਤਰ੍ਹਾਂ ਮੈਨੂੰ ਫੇਰ ਫੀਲਿੰਗ ਆਉਂਦੀ ਵੀ ਉਸ ਤਰ੍ਹਾਂ ਉਸ ਤਰ੍ਹਾਂ ਜਿਸ ਤਰ੍ਹਾਂ ਪਹਿਲੋਂ ਜਾਂਦੇ ਹੁੰਦੇ ਹਾਂ ਸਕੂਲ ਟਾਈਮ। ਇਹ ਤੋਂ ਉੱਤੇ ਵੀ ਹੈਗੀ ਆ ਬਿਲਡਿੰਗ, ਪਰ ਉਹ ਬੰਦ ਕੀਤਾ, ਤਾਲਾ ਵੱਜਾ ਵਾ। ਆਵੇ ਆਹ ਕਲਾਸਾਂ ਉਸ ਤਰ੍ਹਾਂ ਗੁਰੂਆ ਯਾਰ ਬੰਦਿਆਂ ਨਾਲ ਰੌਣਕਾਂ ਹੁੰਦੀਆਂ ਨਾ।
ਹੂੰ।
ਆਹ ਅਗਲੇ ਪਾਸੇ ਤਾਲਾ ਮਾਰਤਾ ਜੇ ਮਿੱਤਰੋ, ਪਹਿਲੋਂ ਤੇ ਓਪਨ ਹੁੰਦਾ ਹੁੰਦਾ ਸੀ ਨਾ, ਉੱਥੇ ਤਾਲਾ ਮਾਰ ਦਿੱਤਾ ਜੀ। ਇਧਰ ਦੇਖੋ, ਬਹੁਤ ਵਧੀਆ ਸਕੂਲ ਹੁੰਦਾ ਹੁੰਦਾ ਸੀ। ਬਸ ਇਹ ਆ ਕਿ ਹੁਣ ਸਕੂਲ ਜ਼ਿਆਦਾ ਖੁੱਲ੍ਹ ਗਏ ਆ ਤੇ ਜਿਹੜੇ ਬੱਚੇ ਆ ਉਹ ਨਹੀਂ ਆਉਂਦੇ ਇਹਨਾਂ ਕਲਾਸਾਂ 'ਚ ਹੁਣ। ਸਰਕਾਰੀਆਂ ਦੇ ਵਿੱਚ ਅਸੀਂ ਪੜ੍ਹੇ ਹਾਂ ਤੇ ਸਾਨੂੰ ਤੇ ਹੋਣਾ ਹੀ ਹੈ, ਚੱਲ ਸਾਡਾ ਸਕੂਲ ਸੀ। ਉਦੋਂ ਤੇ ਭੱਜਣ ਨੂੰ ਦਿਲ ਕਰਦਾ ਹੁੰਦਾ ਸੀ ਤੇ ਸਕੂਲੋਂ ਭੱਜ ਗਏ। ਜਿਹੜੇ ਯਾਰ ਗਵਾਚ ਚੁੱਕੇ ਆ ਉਹ ਮੁੜ ਕੇ ਹੁਣ ਕਦੀ ਨਹੀਂ ਆਉਣੇ ਉਹ ਦਿਨ। ਆ ਮਗਰਲੇ ਪਾਸੇ ਗਰਾਊਂਡ। ਜਿਹੜੇ ਯਾਰ ਮਿੱਤਰੋ ਆਪਾਂ ਇਕੱਠੇ ਚੱਲ ਗਏ ਆ ਨਾ, ਇੱਥੋਂ ਪੜ੍ਹ ਗਏ ਆ, ਉਹ ਦੁਬਾਰਾ ਹੁਣ ਆਪਾਂ ਕਦੀ ਨਹੀਂ ਮਿਲਣਾ। ਤਾਂ ਕਰਕੇ ਜਿੱਥੇ ਕਿਤੇ ਵਸਣ ਜੀ, ਹੱਸਣ ਦਾ ਜੀ, ਵਸਦੇ ਰਹੋ, ਹੱਸਦੇ ਰਹੋ, ਖੇਡਦੇ ਰਹੋ ਤੇ ਮਹਾਰਾਜ ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਤੇ ਇੱਧਰ ਨੂੰ ਚੱਲੋ, ਆਜੋ ਵੀਰ ਜੀ, ਇੱਧਰਲੇ ਪਾਸੇ ਨੂੰ ਜਾਂਦੇ ਆਪਾਂ, ਅਗਲੇ ਪਾਸੇ ਬੰਦ ਹੀ ਰਾਹ। ਚਲੋ ਵਾਪਸ। ਉਦੋਂ ਉਦੋਂ ਟਾਈਮ ਨਹੀਂ ਮਿਲਿਆ ਸਾਨੂੰ, ਅਸੀਂ ਨਹੀਂ ਤੇ ਉਦੋਂ ਆਉਣਾ ਸੀ ਜਦੋਂ ਇੱਥੇ ਬੱਚੇ ਸੀ, ਪਰ ਹੁਣ ਚਲੋ ਕੋਈ ਗੱਲ ਨਹੀਂ, ਫਿਰ ਵੀ ਜਿੰਨੇ ਕੁ ਜੋਗੇ ਹੈਗੇ ਆ ਬਣਾਉਂਦਾ ਆ। ਉਹ ਅੰਬ ਬੜਾ ਪੁਰਾਣਾ ਸੀ ਸਰਬਜੀਤ, ਉਹ ਜਿਹੜਾ।
ਕਿਹੜਾ ਆੜਾ?
ਹਾਂ, ਆਹ ਸਾਡਾ ਨਿੱਕੇ ਹੁੰਦਾ ਸਕੂਲ ਜੇ, ਜਿਹਨੂੰ ਛੋਟਾ ਸਕੂਲ ਕਹਿੰਦੇ ਹੁੰਦੇ ਆ। ਇੱਥੋਂ ਪਹਿਲਾਂ ਉਹ ਅਟੈਚ ਹੁੰਦਾ ਸੀ, ਹੁਣ ਪਰ ਬੰਦ ਕਰਤਾ ਸਾਰਾ ਕੁਝ। ਪਹਿਲਾਂ ਇਹਦੇ ਵਿੱਚ ਦੀ ਅੰਦਰ ਦੀ ਆ ਜਾਈਦਾ ਸੀ। ਚੱਲੀਏ ਭਲਾ ਜਾ।
ਹਾਂਜੀ, ਆਂਟੀ ਹੋਣਾ
ਆਹੋ, ਲਓ ਵੀ ਮਿੱਤਰੋ, ਆ ਵੇਖ ਲਓ ਆਪਣੀਆਂ ਆਂਟੀ ਹੋਣੀ।
ਆਂਟੀਆਂ ਵੇਖ ਲਓ। ਇਹ ਕਿਹੜੇ ਮੁੰਡੇ ਆ?
ਇਹ ਬਾਹਰ ਵਾਲਿਆਂ ਨੂੰ ਪਾ ਦੇਣੀ ਜਿਹੜੇ ਪੜ੍ਹਦੇ ਰਹੇ ਨਾਲ, ਹਨਾ।
ਅੱਛਾ,
ਆਹੋ, ਤੁਸੀਂ ਵੇਖ ਲਓ, ਤੁਸੀਂ ਹਜੇ ਵੀ ਸਾਨੂੰ ਮਿਲ ਪਏ ਇੱਥੇ।
ਵਾਹ, ਸ਼ੁਕਰ ਹੈ, ਸ਼ੁਕਰ ਹੈ ਭਰਾਵਾ।
ਆਹੋ,
ਪਹਿਲਾਂ ਆਉਂਦੇ ਤੇ ਲੰਗਰ ਪ੍ਰਸ਼ਾਦਾ ਛਕ ਕੇ ਜਾਂਦੇ।
ਨਹੀਂ ਨਹੀਂ ਬਸ ਹਾਂਜੀ ਹਾਂਜੀ, ਮੈਨੂੰ ਹੁਣ ਪਤਾ ਲੱਗਾ ਤੇ ਮੈਂ ਕਿਹਾ ਚੱਲ ਵੇਖ ਕੇ ਆਉਣਾ।
ਖੰਡ ਪਾਠ ਧਰਿਆ ਸੀ ਨਾ ਇੱਥੇ। ਹਾਂ, ਤੂੰ ਕਿੱਥੇ ਰਹਿਣਾ?
ਮੈਂ ਇੱਥੇ ਤੁਹਾਡੇ ਲਾਗੇ ਹੀ। ਲਓ ਜੀ ਮਿੱਤਰੋ, ਆ ਆਪਣਾ ਜੀ ਨਿੱਕਾ ਸਕੂਲ ਤੇ ਇਹ ਇਧਰੋਂ ਵੀ ਆਪਾਂ ਨੂੰ ਪਰਮਿਸ਼ਨ ਮਿਲ ਗਈ ਆ ਵੀ ਜਾਓ ਤੇ ਜਾ ਕੇ ਤੇ ਵੀਡੀਓ ਬਣਾ ਲਿਆਓ। ਆਏ ਓਏ, ਨਿੱਕਾ ਸਕੂਲ ਸਰਬਜੀਤ ਆ ਸਾਡਾ ਨਿੱਕਾ ਸਕੂਲ ਹੀ। ਹਾਂ, ਵੇਖੋ ਨਿੱਕੇ ਨਿੱਕੇ ਬੈਂਚ ਕਿੱਡੇ ਸੋਹਣੇ ਲੱਗਦੇ। ਆਹ ਵੇਖੀ, ਇੱਥੋਂ ਅਸੀਂ ਗਰਾਊਂਡ ਵੇਖਦੇ ਹੁੰਦੇ ਹਾਂ, ਕਦੋਂ ਕਿਤੇ ਘਰੇ ਜਾਣਾ, ਕਦੋਂ ਕਿਤੇ ਹੈ ਅਸੀਂ ਘਰੇ ਜਾਵਾਂਗੇ। ਵੇਖ ਲਓ ਮਿੱਤਰੋ, ਆਹ ਆਪਣਾ ਨਿੱਕਾ ਸਕੂਲ ਓਏ। ਆਹ ਉਹ ਤਿੰਦਰਾ ਜੀ ਜਿੰਦੀ ਆਪਾਂ ਆਪਣੇ ਆਪ ਨੂੰ ਵੇਖਦੇ ਹੁੰਦੇ ਹਾਂ ਵੀ ਕਦੋਂ ਕਿਤੇ ਇੱਥੋਂ ਛੁੱਟਾਂਗੇ, ਕਦੋਂ ਛੁੱਟਾਂਗੇ। ਪਰ ਹੁਣ ਛੁੱਟ ਗਏ ਆ ਤੇ ਐਂ ਲੱਗਦਾ ਵਾ ਵੀ ਵੱਜ ਗਏ ਆ। ਸੱਚੋ ਸੱਚ ਦੱਸਿਓ, ਇਹ ਜ਼ਿੰਦਗੀ ਵਧੀਆ ਸੀ ਨਾ? ਕਿੱਡੀ ਵਧੀਆ ਜ਼ਿੰਦਗੀ ਸੀ ਸਕੂਲ ਦੀ।
ਦੋਸਤ ਵੀ।
ਉੱਤੇ ਚੱਲੀਏ, ਤੀਜੀ ਬਿਲਡਿੰਗ ਵੀ ਹੈਗੀ
ਚੱਲ, ਆਪਣੇ ਸਕੂਟਰ ਦਾ ਨਾ ਕੋਈ ਚੱਕਰ ਹੋਵੇ।
ਆ। ਜੇ ਮਿੱਤਰੋ, ਜਦੋਂ ਇੱਥੋਂ ਆਪਾਂ ਨਾਲ ਹੀ ਵੱਡੇ ਸਕੂਲੇ ਵੜ ਜਾਈਦਾ ਸੀ ਹਨਾ, ਪਰਲੇ ਪਾਸੇ ਐਂ ਦੀ ਜਾ ਕੇ ਨਾ ਐਂ ਤੇ ਐਂ ਨੂੰ ਹੋ ਜਾਈਦਾ ਸੀ, ਵੱਡੇ ਸਕੂਲੇ ਵੜ ਜਾਈਦਾ ਸੀ। ਇੱਥੋਂ ਬੰਦ ਕਰਤਾ ਇਹਨਾਂ ਨੇ। ਤੇ ਆਹ ਜੇ ਤੀਸਰੀ ਮੰਜ਼ਲ, ਤੀਸਰੀ ਮੰਜ਼ਲ ਦੇ ਵਿੱਚ ਕਲਾਸਾਂ ਖੁੱਲੀਆਂ ਜੇ। ਇੱਕ ਜਾਲੀ ਉਹ ਉਹ ਜਾਲੀ ਨਿੱਕੇ ਹੁੰਦਿਆਂ ਤੋਂ ਇਸ ਤਰ੍ਹਾਂ ਹੀ ਆ ਨਾ, ਟੇਢੀ ਜਿਹੀ, ਤੇ ਉਹ ਹਜੇ ਵੀ ਇਸ ਤਰ੍ਹਾਂ ਹੀ ਜੇ। ਇੱਧਰ ਦੇਖੋ, ਆਹ ਜਾਲੀ ਮੇਰੇ ਖਿਆਲ ਨਾਲ ਉਦੋਂ ਦੀ ਨਿੱਕੇ ਹੁੰਦਿਆਂ ਜਵਾਕਾਂ ਨੇ ਪਾੜੀ ਆ ਤੇ ਹਜੇ ਵੀ ਇਸ ਤਰ੍ਹਾਂ ਹੀ ਆ। ਕਿੱਡਾ ਵਧੀਆ ਨਾ ਯਾਰ ਸਾਡਾ ਸਕੂਲ, ਬਹੁਤ ਵਧੀਆ ਯਾਰ, ਮੈਨੂੰ ਤੇ ਬੜਾ ਵਧੀਆ ਲੱਗਣ ਡਿਆ, ਤੈਨੂੰ ਪਤਾ ਹੈ।
ਵਧੀਆ ਇੱਕ ਕੰਪਿਊਟਰ ਲੈਬ।
ਕੰਪਿਊਟਰ ਲੈਬ, ਵਾਹ ਵਾਹ ਵਾਹ, ਤੁਹਾਡਾ ਭਲਾ ਏ ਮਿੱਤਰੋ।
ਹਾਂ।
ਆਹੋ ਹੀ ਓਏ ਕੰਪਿਊਟਰ, ਜਿੱਥੇ ਬਹਿ ਕੇ ਕੰਪਿਊਟਰ ਚਲਾਉਂਦੇ ਨੇ। ਹਾਂ, ਉਧਰ ਦੇਖੋ, ਆ ਖੁੱਲੇ ਜੇ ਬਕਸੇ ਜੇ, ਜਦੋਂ ਕਹਿੰਦੇ ਨੇ ਹਾਂ ਕੰਪਿਊਟਰ ਦਾ ਪੀਰੀਅਡ ਲੱਗ ਗਿਆ ਸਾਡਾ। ਬਾਰੀਆਂ ਵੇਖੋ ਉਦਾਂ ਬਣੀਆਂ ਹੈ। ਇਧਰਲੇ ਪਾਸਿਓਂ ਗਰਾਊਂਡ ਦੀ ਹੁੰਦੀ ਸੀ, ਆਨੇ ਨੇ ਹਾਂ ਬਾਰੀ ਲਾ ਕੇ ਬਹਿਣਾ ਸੀ। ਯਾਰ ਸੱਚੀ ਉਹ ਸਮਾਂ ਬੜਾ ਵਧੀਆ ਸੀ ਸਕੂਲ ਵਾਲਾ, ਬਹੁਤ ਵਧੀਆ ਸਮਾਂ ਸੀ। ਸਿਕਸਥ ਕਲਾਸ ਆਹੋ ਹੀ ਸਾਡੀ ਨਾਈਨਥ ਕਲਾਸ ਹੁੰਦੀ ਸੀ।
ਅੱਛਾ।
ਹਾਂ, ਇੱਥੇ ਇੱਥੇ ਖਲੋ ਕੇ ਟੀਚਰ ਪੜ੍ਹਾਉਂਦੇ ਹੁੰਦੇ ਸੀ। ਹਾਂ ਵੀ ਜਵਾਕੋ, ਐਂ ਕਰਕੇ ਉਠਾਉਂਦੇ ਹੁੰਦੇ ਆ, ਓਏ ਚੱਲ ਖੜਾ ਹੋ ਸੁਣਾ, ਤੇ ਗਾੜੀ ਆਉਣਾ ਨਾ ਕੱਖ। ਨਹੀਂ ਨਹੀਂ ਆਉਂਦਾ ਹੁੰਦਾ ਸੀ ਉਦੋਂ, ਪੜ੍ਹਦਾ ਹੁੰਦਾ ਸੀ ਯਾਰ ਮੈਂ। ਆਹ ਪਹਿਲਾਂ ਆਹ ਆਹ ਪਿੰਜਰਾ ਜਿਹਾ ਨਹੀਂ ਹੁੰਦਾ ਓਏ, ਆਹ ਇਹ ਨਹੀਂ ਹੁੰਦਾ, ਐਦਾਂ ਹੀ ਚੱਲ ਜਾਈਦਾ ਸੀ ਖੇਡਣ ਵੱਡੇ ਸਕੂਲੇ ਸਿੱਧਾ ਹੀ।
ਆਹ ਨਹੀਂ ਹੈ।
ਇਹ ਨਿੱਕਾ ਸਕੂਲ ਆ, ਆਹ ਨਿੱਕਾ ਸਕੂਲ ਆ ਤੇ ਆਹ ਵੱਡਾ ਸਕੂਲ ਆ। ਚੰਗਾ ਜੀ, ਚੰਗਾ ਜੀ, ਹਾਂਜੀ, ਕੋਈ ਨਹੀਂ, ਫੇਰ ਕਿਤੇ ਮਾਰਾਂਗੇ ਗੇੜਾ ਕਿਤੇ ਚੰਗੀ ਤਰ੍ਹਾਂ ਬਣਾ ਕੇ।
ਮੰਮੀ ਤੇਰੀ ਆਂਦੀ ਸੀ, ਮੈਂ ਕਿਤੇ ਨਿਆਣੇ ਨੂੰ ਮਿਲਾ ਦਿਓ ਸਾਨੂੰ, ਆਂਦੀ ਘਲਾਉਂਗੀ।
ਹਾਂਜੀ, ਅੱਛਾ ਅੱਛਾ, ਚਲੋ ਠੀਕ ਹੈ ਜੀ, ਚੰਗਾ ਜੀ।
ਇਹ ਸਾਡਾ ਵੀਰ ਆ ਤੇ ਤੁਹਾਨੂੰ ਚੇਤਾ ਹੀ ਹੋਣਾ ਵਾ ਆਪਣਾ ਇਹ ਵੀਰ। ਦਾੜੀ ਰੱਖ ਲਈ ਹੈ, ਉਦੋਂ ਮੁੰਨਾ ਹੁੰਦਾ ਹੁੰਦਾ ਸੀ ਵੀਰ। ਲਓ ਜੀ, ਸਕੂਲ ਦਾ ਵੀ ਤੁਹਾਨੂੰ ਦਿਖਾਤਾ ਜੀ ਤੇ ਸਕੂਲੋਂ ਹੁਣ ਅਸੀਂ ਚੱਲੇ ਆ ਘਰ ਨੂੰ ਤੇ ਵੀਰ ਗੋਪੀ ਮਿਲਿਆ ਸੀ। ਗੋਪੀ ਵੀਰ, ਬਾਏ ਬਾਏ ਬਾਏ। ਹਾਂ, ਸਹੀ ਗੱਲ ਗੁਰੂਆ। ਕਹਿੰਦਾ ਛੋਟੇ ਛੋਟੇ ਹੁੰਦੇ ਸੀ ਉਦੋਂ ਵਧੀਆ ਸੀ ਦਿਨ। Okay, bye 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 bye. ਵਿਚਾਰੇ ਹਨਾ ਵੇਲਾ ਹਜੇ ਵੀ ਸਾਨੂੰ ਯਾਦ ਕਰਦੇ ਐ ਬੱਚੇ, ਭਾਵੇਂ ਹਜੇ ਵੀ ਆਉਂਦੇ ਆ। ਲਓ ਜੀ, ਅਸੀਂ ਆ ਗਏ ਆ ਸਕੂਲ ਦਾ ਵਲੌਗ ਬਣਾ ਕੇ ਤੇ ਘਰੇ ਤੇ ਘਰੇ ਆ ਬੀਬੀਆਂ ਵੇਖ ਲਓ।
ਸਕੂਲੇ ਕਿਹੜੇ ਗਏ?
ਸਕੂਲੇ ਅਸੀਂ ਆਪਣੇ ਉਥੇ ਉੱਥੇ ਸਾਨੂੰ ਮਿਲੇ ਜਿਹੜਾ ਗੋਪੀ ਬੋਲ ਨਹੀਂ ਨਾ ਸਕਦਾ ਜਿਹੜਾ, ਉਹ ਮਿਲਿਆ ਤੇ ਨਾਲੇ ਹੋਰ ਵੀ ਮੈਡਮ ਮਿਲੀ, ਕਸ਼ਮੀਰ ਕੌਰ ਮੈਡਮ ਮਿਲੇ।
ਮਿਲੇ? ਬਣਾਇਆ ਉਹਦਾ ਬਲੌਗ?
ਹਾਂ।
ਚੱਲ ਚੰਗਾ ਹੋਇਆ।
ਆਹੋ, ਅਸੀਂ ਫਿਰ ਸਾਰੀਆਂ ਕਲਾਸਾਂ ਕਲੂਸਾਂ ਵਿਖਾਈਆਂ।
A B C ਨੂੰ ਮਿਲੇ?
ਕੌਣ?
ਜਨਵਰੀ ਫਰਵਰੀ ਨੂੰ?
ਨਾ ਨਾ, ਉਹਨੂੰ ਨਹੀਂ ਮਿਲੇ। A B C ਭਰਾਵਾ, ਸਾਡੇ ਤੋਂ ਇੱਕ ਨੇ ਟੈਸਟ ਲੈ ਲਿਆ A B C ਜਨਵਰੀ ਫਰਵਰੀ। ਮੈਂ ਤੇ ਕਰਤਾ, ਮੈਂ ਤੇ ਸੁਣਾਤਾ।
ਇਹ ਸੱਤਵੀਂ ਚ ਪੜ੍ਹਦੇ ਸੀ।
ਨਹੀਂ ਨਹੀਂ ਆਇਆ, ਨਹੀਂ ਆਇਆ ਸਾਨੂੰ। ਮੈਨੂੰ ਫਰਵਰੀ ਦੇ ਸਪੈਲਿੰਗ ਨਹੀਂ ਆਏ।